ਪਿਛਲੇ ਦਿਨਾਂ ਤੋਂ ਕਿਸਾਨਾਂ ਦੀਆਂ ਖੜੀਆਂ ਫਸਲਾਂ ਅੱਗ ਦੀ ਲਪੇਟ ਦੇ ਵਿੱਚ ਆ ਕੇ ਬਰਬਾਦ ਹੋ ਰਹੀਆਂ ਨੇ। ਕਿਸਾਨ ਗੁਹਾਰਾਂ ਲਗਾ ਰਹੇ ਨੇ, ਕਦੇ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ, ਕਦੇ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਕੋਈ ਬੰਦੋਬਸਤ ਅਜਿਹਾ ਕਰੋ। ਪਰ ਇੱਕ ਹੋਰ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਈ ਏਕੜ ਦੇ ਵਿੱਚ ਫੈਲਿਆ ਬੀੜ ਜੋ ਕਿ ਅੱਗ ਦੀ ਲਪੇਟ ਦੇ ਵਿੱਚ ਆ ਗਿਆ। ਇਸ ਬੀੜ ਦੇ ਵਿੱਚ ਕਈ ਪਸ਼ੂ ਪੰਛੀ ਮੌਜੂਦ ਹੁੰਦੇ ਨੇ, ਪਰ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਵੱਲੋਂ ਤੇ ਨੇੜੇ ਤੇੜੇ ਦੇ ਲੋਕਾਂ ਵੱਲੋਂ ਬੜੀ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਸ ਅੱਗ ਦੇ ਉੱਤੇ ਕਾਬੂ ਪਾਇਆ। ਤਾਂ ਕੀ ਕੁਝ ਕਹਿ ਰਹੇ ਨੇ ਰਮਨ ਦਿਓਲ ਤੇ ਪੁੰਨੀਆ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮਨਦੀਪ ਸਿੰਘ।
ਅਮਨਦੀਪ ਜੀ, ਕੀ ਘਟਨਾ ਵਾਪਰੀ ਹੈ, ਕੀ ਗੱਲਬਾਤ?
ਜਿਹੜੀ ਮਤਲਬ ਅੱਜ ਥੋੜ੍ਹੇ ਦਿਨ ਤੋਂ ਪਹਿਲਾਂ ਹੀ ਪਤਾ ਲੱਗਿਆ ਸੀਗਾ, ਇੱਧਰ ਪਟਿਆਲਾ ਵਾਲੀ ਪਟਿਆਲਾ ਰੋਡ ਵਾਲੀ ਸਾਈਡ ਤੋਂ, ਖੁਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ, ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਆਉਂਦੀ ਸੀ, ਇੱਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ। ਮਤਲਬ ਕਾਫੀ ਆਪਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਕਿ ਉਹ ਕਰਚੇ ਮੱਚੇ ਸੀ। ਜੇਕਰ ਸਮੇਂ ਰਹਿੰਦਾ ਲੋਕਾਂ ਦੀ ਮੁਸਤੈਦੀ, ਸਰਕਾਰ ਦੀ, ਪੁਲਿਸ ਦੀ ਜਾਂ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ, ਜੋ ਕਿ ਸਾਰੇ ਲੋਕਾਂ ਨੇ ਇੱਕ ਹੰਬਲਾ ਮਾਰਿਆ। ਬੜੇ ਵੱਡੀ ਤਾਦਾਦ 'ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੀ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਕੜਕ ਸੜਕ ਅੱਗ 'ਤੇ ਕਾਬੂ ਪਾਇਆ ਗਿਆ। ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ, ਚਾਹੇ ਦਰੱਖਤਾਂ ਦਾ, ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਆ, ਮਤਲਬ ਕਾਫੀ ਵੱਡਾ ਨੁਕਸਾਨ ਹੋਣਾ ਸੀ। ਮੈਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ 'ਤੇ ਇੱਕ ਟਾਈਮ ਸੰਭਲ ਗਿਆ।
ਬੋਲੋਗੇ ਪ੍ਰਧਾਨ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ।
ਦਿਓਲ ਸਾਹਿਬ, ਕੀ ਘਟਨਾ ਵਾਪਰੀ ਹੈ? ਕਹਿੰਦੇ ਅੱਗ ਬੜੀ ਲੱਗੀ ਸੀ, ਕੀ ਕਿਸ ਤਰ੍ਹਾਂ ਕਾਬੂ ਪਾਇਆ, ਕੀ ਗੱਲ ਹੈ?
ਦੇਖੋ, ਬਹੁਤ ਸਾਰੀ ਜਗ੍ਹਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਹੈ, ਨਾੜ ਵੀ ਮੱਚਿਆ। ਬਹੁਤ ਦੂਰੋਂ ਜਿੰਨੀ ਦੂਰ ਆਪਾਂ ਨਿਗਾਹ ਮਾਰਦੇ ਹਾਂ ਉੱਥੋਂ ਅੱਗ ਲੱਗੀ ਹੋਈ ਹੈ। ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ, ਜਿਹਦੇ ਵਿੱਚ ਜਾਨਵਰ ਵੀ ਨੇ, ਪਸ਼ੂ ਨੇ, ਉਹਨਾਂ ਦਾ ਬਚਾਅ ਰਹਿ ਗਿਆ। ਦੇਖੋ, ਬਿਲਕੁਲ ਨਾਲ ਬੀੜ ਦੇ ਨਾਲ ਨਾਲ ਦੀ ਅੱਗ ਗਈ, ਅੰਦਰ ਵੀ ਚਲੀ ਗਈ ਸੀਗੀ, ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਰਿਹਾ, ਪ੍ਰਸ਼ਾਸਨ ਦਾ ਵੱਡਾ ਸਹਿਯੋਗ, ਅਸੀਂ ਵੀ ਜਿੰਨਾ ਕੁ ਸਹਿਯੋਗ ਦੇ ਸਕਦੇ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ। ਆਮ ਲੋਕ ਜਿਹੜੀ ਪਬਲਿਕ ਆ, ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ ਸੰਗਰੂਰ ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ। ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੁ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ। ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬੜੀ ਦਿੱਕਤ ਹੋ ਜਾਂਦੀ ਹੈ। ਬਹੁਤ ਸਾਰੇ ਪਸ਼ੂਆਂ ਦੀ ਅੱਜ ਜਾਨ ਬਚੀ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ, ਬਹੁਤ ਜਗ੍ਹਾ ਤੇ ਅੱਗਾਂ ਲੱਗ ਗਈਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਵੀਰਾਂ ਦਾ, ਗਰੀਬਾਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਇਲਾਕਾ ਇਹ, ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ।
ਮੈਂ ਬਾਈ ਦੇ ਵੀਰੇ, ਗਰਗ ਸਾਹਿਬ, ਅਹ ਜਦੋਂ ਅੱਗ ਦਾ ਪਤਾ ਲੱਗਿਆ ਤਾਂ ਕਿੰਨੀ ਕੁ ਅੱਗ ਸੀ, ਕੀ ਗੱਲਬਾਤ ਸੀ?
ਆਪਣਾ ਮੁਕੇਸ਼ ਗਰਗ ਜੀ। ਉਰੇ ਕਾਫੀ ਅੱਗ ਸੀ ਜੀ ਅਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ, ਆਪਣੀ ਐਂਬੂਲੈਂਸ ਵੀ ਖੜ੍ਹੀ ਹੈ ਅਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ, ਬਟ ਬੀੜ ਦਾ ਬਚਾਅ ਰਹਿ ਗਿਆ, ਅੰਦਰ ਬੀੜ 'ਚ ਅੱਗ ਨਹੀਂ ਲੱਗੀ, ਸਾਰੇ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ, ਤਾਂ ਆਪਣਾ ਬਚਾਅ ਰਹਿ ਗਿਆ। ਸਾਰੀ ਫਾਇਰ ਬ੍ਰਿਗੇਡਾਂ ਵਗੈਰਾ ਟਾਈਮ 'ਤੇ ਪਹੁੰਚ ਗਈਆਂ ਸੀਗੀਆਂ, ਤਾਂ ਉਹਨਾਂ ਨੇ ਆਪਣਾ ਆ ਕੇ ਮੌਕੇ 'ਤੇ ਆਪਣਾ ਕਾਬੂ ਕਰ ਲਿਆ ਆ ਕੇ ਅੱਗ ਨੂੰ।
ਜੇਕਰ ਅੱਗ ਨਾ ਬੁਝਦੀ, ਮੈਨੂੰ ਲੱਗਦਾ ਵੱਡਾ ਨੁਕਸਾਨ ਹੋਣਾ।
ਬਹੁਤ ਵੱਡਾ ਨੁਕਸਾਨ ਹੁੰਦਾ ਜੀ, ਅੰਦਰ ਬੀੜ 'ਚ ਸਾਰੀ ਅੱਗ ਲੱਗ ਜਾਂਦੀ, ਅੰਦਰ ਸਾਰੇ ਜਾਨਵਰ ਸੀਗੇ ਜੀ, ਉਨ- ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸੀਗੀ, ਅੰਦਰ ਸਾਰੇ ਜਾਨਵਰ ਮੱਚ ਸਕਦੇ ਸੀਗੇ ਜੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਤੇ ਕਿੱਥੋਂ ਲੈ ਕੇ ਕਿੱਥੇ ਤੱਕ ਅੱਗ ਨੇ ਮਾਰ ਕੀਤੀ ਆ। ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਇਸੇ ਗੱਲ ਤੋਂ ਪਰੇਸ਼ਾਨ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਪੱਕੀ ਪਕਾਈ ਫਸਲ, ਜਿਸ ਫਸਲ ਦਾ ਉਹ ਇੰਤਜ਼ਾਰ ਕਰ ਰਹੇ ਹੁੰਦੇ ਨੇ, ਚਲੋ ਅੱਜ ਨਹੀਂ ਕੱਲ੍ਹ ਵੱਢ ਲਾਂਗੇ, ਅੱਜ ਕਿਰਪਾਨਾਂ ਬੀਜੀ ਨੇ, ਕੱਲ੍ਹ ਨੂੰ ਕੰਬਾਈਨ ਮਿਲ ਜਾਵੇਗੀ, ਕੰਬਾਈਨ ਮਿਲਣ ਤੋਂ ਬਾਅਦ ਫਸਲ ਵੱਢਣ ਤੋਂ ਬਾਅਦ ਮੰਡੀ ਦੇ ਵਿੱਚ ਵੇਚ ਕੇ ਚਲੋ ਪਰਸੋਂ ਨੂੰ, ਚੌਥੇ ਨੂੰ, ਦੋ ਦਿਨਾਂ ਨੂੰ, ਤਿੰਨ ਦਿਨਾਂ ਨੂੰ ਅਸੀਂ ਇਹ ਦੁਕਾਨਦਾਰ ਦੇ ਪੈਸੇ ਦੇ ਦਾਂਗੇ, ਅਸੀਂ ਬੱਚਿਆਂ ਦੀ ਫੀਸ ਭਰ ਦਾਂਗੇ। ਇਸ ਤਰੀਕੇ ਦੇ ਨਾਲ ਬੜੇ ਜਿਹੜੇ ਨੇ ਉਹਨਾਂ ਦੇ ਸਿਸਟਮ ਹੁੰਦਾ ਸਾਰਾ, ਉਹ ਸਿਸਟਮ ਚੱਲਦਾ ਹੁੰਦਾ ਇੱਕ ਬਰੇ ਛਮਾਹੀ ਜਿਹਨੂੰ ਕਹਿ ਦਿੰਦੇ ਨੇ, ਛੇ ਮਹੀਨਿਆਂ ਬਾਅਦ ਫਸਲ ਆਉਂਦੀ ਆ, ਛੇ ਮਹੀਨਿਆਂ ਬਾਅਦ ਫਸਲ ਆਉਣ ਤੋਂ ਬਾਅਦ ਉਹ ਕਰਜ਼ਾ ਜਿਹੜਾ ਲਿਆ ਹੁੰਦਾ ਜੇ ਕਿਸੇ ਤੋਂ ਜਾਂ ਕਿਸੇ ਦਾ ਉਧਾਰ ਲਿਆ ਹੁੰਦਾ ਤਾਂ ਉਹ ਉਧਾਰ ਤਾਰਦੇ ਨੇ ਜਿਹੜੇ ਛੋਟੇ ਕਿਸਾਨ ਨੇ, ਖਾਸ ਕਰਕੇ ਉਹਨਾਂ ਦੀ ਗੱਲ ਕਰ ਰਹੇ ਹਾਂ। ਤਾਂ ਪਰ ਜਦੋਂ ਉਹਨਾਂ ਦੇ ਇਸ ਜਿਹੜੇ ਸਾਰੇ ਸਿਸਟਮ ਨੂੰ, ਸਾਰੇ ਜਿਹੜੇ ਨੇ ਸੁਪਨੇ ਹੁੰਦੇ ਨੇ, ਉਹ ਸੁਪਨਿਆਂ ਨੂੰ ਇਸ ਤਰੀਕੇ ਨਾਲ ਅੱਗ ਬਰਬਾਦ ਕਰ ਦੇਵੇ, ਫਿਰ ਕਿਸਾਨ ਜ਼ਰੂਰ ਇਹ ਕਹਿਣ ਨੂੰ ਮਜਬੂਰ ਹੋ ਜਾਂਦਾ ਕਿ ਵਾਕਈ ਹੀ ਕਿਹਾ ਜਾਂਦਾ ਕਿ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਤਾਂ ਸਰਕਾਰਾਂ ਦੇ ਅੱਗੇ ਗੁਹਾਰ ਲਗਾਉਂਦੇ ਨੇ, ਕਹਿੰਦੇ ਸਰਕਾਰਾਂ ਸੁਣਦੀਆਂ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਗੁਹਾਰ ਲਗਾਉਂਦੇ ਹਾਂ। ਪਰ ਅਜਿਹੇ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਘਟਨਾਵਾਂ, ਜਿੱਥੇ ਇੱਕ ਕਿਸਾਨ ਦੀ ਦੋ ਏਕੜ ਫਸਲ ਸੀ, ਸਿਰਫ ਘਰ ਦੇ ਦਾਣੇ ਹੁੰਦੇ ਸੀ ਉਸ ਫਸਲ ਤੋਂ, ਪਰ ਉਹ ਵੀ ਕਹਿੰਦੇ ਬਰਬਾਦ ਹੋ ਗਈ, ਅੱਗ ਦੀ ਲਪੇਟ ਦੇ ਵਿੱਚ ਆ ਗਈ। ਪਰ ਜਿਹੜੇ ਲੋਕ ਸੀ ਪਿੰਡਾਂ ਦੇ, ਉਹਨਾਂ ਲੋਕਾਂ ਨੇ ਉਸ ਕਿਸਾਨ ਦੀ ਮਦਦ ਕੀਤੀ। ਪੰਜਾਬੀ ਗਾਇਕ ਜਿਹੜੇ ਨੇ ਗੁਰੂ ਰੰਧਾਵਾ, ਉਹਨਾਂ ਦੇ ਵੱਲੋਂ ਵੀ ਉਸ ਕਿਸਾਨ ਦੀ ਮਦਦ ਕੀਤੀ। ਤਾਂ ਪੰਜਾਬੀ ਜਿਹੜੇ ਨੇ ਮਦਦ ਕਰਨ ਦੇ ਵਿੱਚ, ਦਾਨ ਦੇਣ ਦੇ ਵਿੱਚ ਬਹੁਤ ਅੱਗੇ ਨੇ। ਤਾਂ ਵਾਕਈ ਹੀ ਅਜਿਹਾ ਕਿਸੇ ਦੇ ਨਾਲ ਨਾ ਹੋਵੇ, ਪਰ ਜੇਕਰ ਖੁਦਾ ਨਾ ਖਾਸਤਾ ਅਜਿਹਾ ਕਿਸੇ ਦੇ ਨਾਲ ਹੋ ਜਾ ਤਾਂ ਮਦਦ ਵਾਲੇ ਹੱਥ ਜ਼ਰੂਰ ਵਧਾਇਆ ਕਰੋ। ਤਾਂ ਵਾਕਈ ਕਿਉਂਕਿ ਕਿਹਾ ਜਾਂਦਾ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੇ ਤਾਂ ਸਮਝੋ ਕਿ ਦਾਤਾ ਨੇ ਸੁੱਖ ਵਾਲੇ ਕਰਤੇ। ਜਦੋਂ ਤੁਸੀਂ ਕਿਸੇ ਦੀ ਮਦਦ ਕਰਨ ਲੱਗ ਜਾਂਦੇ ਹੋ ਤਾਂ ਸਮਝ ਲਿਓ ਦਾਤਾ ਨੇ ਤੁਹਾਨੂੰ।
ਮਨਦੀਪ ਸਿੰਘ।
ਅਮਨਦੀਪ ਜੀ, ਕੀ ਘਟਨਾ ਵਾਪਰੀ ਹੈ, ਕੀ ਗੱਲਬਾਤ?
ਜਿਹੜੀ ਮਤਲਬ ਅੱਜ ਥੋੜ੍ਹੇ ਦਿਨ ਤੋਂ ਪਹਿਲਾਂ ਹੀ ਪਤਾ ਲੱਗਿਆ ਸੀਗਾ, ਇੱਧਰ ਪਟਿਆਲਾ ਵਾਲੀ ਪਟਿਆਲਾ ਰੋਡ ਵਾਲੀ ਸਾਈਡ ਤੋਂ, ਖੁਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ, ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਆਉਂਦੀ ਸੀ, ਇੱਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ। ਮਤਲਬ ਕਾਫੀ ਆਪਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਕਿ ਉਹ ਕਰਚੇ ਮੱਚੇ ਸੀ। ਜੇਕਰ ਸਮੇਂ ਰਹਿੰਦਾ ਲੋਕਾਂ ਦੀ ਮੁਸਤੈਦੀ, ਸਰਕਾਰ ਦੀ, ਪੁਲਿਸ ਦੀ ਜਾਂ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ, ਜੋ ਕਿ ਸਾਰੇ ਲੋਕਾਂ ਨੇ ਇੱਕ ਹੰਬਲਾ ਮਾਰਿਆ। ਬੜੇ ਵੱਡੀ ਤਾਦਾਦ 'ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੀ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਕੜਕ ਸੜਕ ਅੱਗ 'ਤੇ ਕਾਬੂ ਪਾਇਆ ਗਿਆ। ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ, ਚਾਹੇ ਦਰਖਤਾਂ ਦਾ, ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਆ, ਮਤਲਬ ਕਾਫੀ ਵੱਡਾ ਨੁਕਸਾਨ ਹੋਣਾ ਸੀ। ਮੈਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ ਤੱਕ ਟਾਈਮ ਸੰਭਲ ਗਿਆ।
ਬੋਲੋਗੇ ਪ੍ਰਧਾਨ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ।
ਦਿਓਲ ਸਾਹਿਬ, ਕੀ ਘਟਨਾ ਵਾਪਰੀ ਹੈ? ਕਹਿੰਦੇ ਅੱਗ ਬੜੀ ਲੱਗੀ ਸੀ, ਕੀ ਕਿਸ ਤਰ੍ਹਾਂ ਕਾਬੂ ਪਾਇਆ, ਕੀ ਗੱਲ ਹੈ?
ਦੇਖੋ, ਬਹੁਤ ਸਾਰੀ ਜਗ੍ਹਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਹੈ, ਨਾੜ ਵੀ ਮੱਚਿਆ ਹੈ। ਬਹੁਤ ਦੂਰੋਂ, ਜਿੰਨੀ ਦੂਰ ਆਪਾਂ ਨਿਗਾਹ ਮਾਰਦੇ ਹਾਂ, ਉੱਥੋਂ ਅੱਗ ਲੱਗੀ ਹੋਈ ਹੈ ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਆ, ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ, ਜਿਹਦੇ ਵਿੱਚ ਜਾਨਵਰ ਵੀ ਨੇ, ਪਸ਼ੂ ਨੇ, ਉਹਨਾਂ ਦਾ ਬਚਾਅ ਰਹਿ ਗਿਆ। ਦੇਖੋ, ਬਿਲਕੁਲ ਨਾਲ ਬੀੜ ਦੇ ਨਾਲ ਨਾਲ ਦੀ ਅੱਗ ਗਈ ਹੈ, ਅੰਦਰ ਵੀ ਚਲੀ ਗਈ ਸੀਗੀ, ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਰਿਹਾ, ਪ੍ਰਸ਼ਾਸਨ ਦਾ ਵੱਡਾ ਸਹਿਯੋਗ, ਅਸੀਂ ਵੀ ਜਿੰਨਾ ਕੁ ਸਹਿਯੋਗ ਦੇ ਸਕਦੇ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ। ਆਮ ਲੋਕ ਜਿਹੜੀ ਪਬਲਿਕ ਆ, ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ ਸੰਗਰੂਰ ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ। ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੁ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ। ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬੜੀ ਦਿੱਕਤ ਹੋ ਜਾਂਦੀ ਹੈ। ਬਹੁਤ ਸਾਰੇ ਪਸ਼ੂਆਂ ਦੀ ਅੱਜ ਜਾਨ ਬਚੀ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ, ਬਹੁਤ ਜਗ੍ਹਾ ਤੇ ਅੱਗਾਂ ਲੱਗ ਗਈਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਵੀਰਾਂ ਦਾ, ਗਰੀਬਾਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਇਲਾਕਾ ਇਹ, ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ।
ਮੈਂ ਬਾਈ ਦੇ ਵੀਰੇ ਅਹ ਗਰਗ ਸਾਹਿਬ, ਅਹ ਜਦੋਂ ਅੱਗ ਦਾ ਪਤਾ ਲੱਗਿਆ ਤਾਂ ਕਿੰਨੀ ਕੁ ਅੱਗ ਸੀ, ਕੀ ਗੱਲਬਾਤ ਸੀ?
ਆਪਣਾ ਮੁਕੇਸ਼ ਗਰਗ ਜੀ। ਉਰੇ ਕਾਫੀ ਅੱਗ ਸੀ ਜੀ ਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ, ਆਪਣੀ ਐਂਬੂਲੈਂਸ ਵੀ ਖੜੀ ਹੈ ਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ, ਬਟ ਬੀੜ ਦਾ ਬਚਾਅ ਰਹਿ ਗਿਆ, ਅੰਦਰ ਬੀੜ 'ਚ ਅੱਗ ਨਹੀਂ ਲੱਗੀ, ਸਾਰੇ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ, ਤਾਂ ਆਪਣਾ ਬਚਾਅ ਰਹਿ ਗਿਆ। ਸਾਰੀ ਫਾਇਰ ਬ੍ਰਿਗੇਡਾਂ ਵਗੈਰਾ ਟਾਈਮ ਤੇ ਪਹੁੰਚ ਗਈਆਂ ਸੀਗੀਆਂ, ਤਾਂ ਉਹਨਾਂ ਨੇ ਆਪਣਾ ਆ ਕੇ ਮੌਕੇ ਤੇ ਆਪਣਾ ਕਾਬੂ ਕਰ ਲਿਆ।